ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਸਾਡਾ ਤੀਜਾ ਦਿਨ ਸਫ਼ਰ ਦਾ ਸ਼ੁਰੂ ਹੋ ਗਿਆ ਤੇ ਸਵੇਰ ਦੇ ਸਾਢੇ ਅੱਠ ਵੱਜ ਚੁੱਕੇ ਨੇ। ਜਿਸ ਤਰ੍ਹਾਂ ਰਾਤ ਅਸੀਂ ਸਟੇ ਕਰਿਆ ਸੀਗਾ ਤੇ ਇਹ ਸਰਚੂ ਪਾਸ ਹੈ ਤੇ ਸਾਰਾ ਦੇਖੋ ਤੁਸੀਂ, ਰਾਤ ਦਾ ਨਜ਼ਾਰਾ ਦੇਖ ਲਿਆ, ਦਿਨ ਦਾ ਨਜ਼ਾਰਾ ਦੇਖੋ। ਕੋਈ ਵੀ ਸਿੰਗਲ ਦਰਖਤ ਨਹੀਂ ਇੱਥੇ ਅਵੇਲੇਬਲ ਹੈਗਾ ਤੇ ਆਕਸੀਜਨ ਲੈਵਲ ਇੰਨਾ ਜ਼ਿਆਦਾ ਘਟ ਜਾਂਦਾ ਗਾ ਕਿ ਸਾਹ ਲੈਣ ਨੂੰ ਬਹੁਤ ਦਿੱਕਤ ਆਉਂਦੀ ਹੈ, ਜਿਹਦੇ ਕਰਕੇ ਸਾਡੇ ਨਾਲ ਦਾ ਇੱਕ ਸਾਥੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਉਹਦੇ ਕਰਕੇ ਸਾਨੂੰ ਥੋੜ੍ਹਾ ਲੇਟ ਹੋ ਗਏ। ਤੇ ਇੱਕ ਚੀਜ਼ ਹੈਗੀ ਹੈ ਇੱਥੇ, ਜੇ ਤੁਸੀਂ ਕਦੇ ਬਿਮਾਰ ਹੁੰਦੇ ਹੋ ਸਰਚੂ ਦੇ ਆਸ-ਪਾਸ, ਤਾਂ ਇੱਥੇ ਆਰਮੀ ਦੇ ਕੈਂਪ ਦੇ ਵਿੱਚ ਬਹੁਤ ਵਧੀਆ ਇਲਾਜ ਕੀਤਾ ਜਾਂਦਾ ਹੈਗਾ। ਫ੍ਰੀ ਆਫ ਕਾਸਟ ਆ ਟੋਟਲੀ ਉਹ। ਉੱਥੇ ਜਾ ਕੇ ਤੁਸੀਂ ਕਰੋ, ਪਰ ਲੋਕਲ ਲੋਕ ਤੁਹਾਡੀ ਇੱਥੇ ਕੋਈ ਹੈਲਪ ਨਹੀਂ ਕਰਦੇ। ਇਹ ਤੁਹਾਡੇ ਮਤਲਬ ਕਿ ਪੈਸਿਆਂ ਤੱਕ ਹੀ, ਲੈਣ ਤੱਕ ਹੀ ਮਤਲਬ ਰੱਖਦੇ ਆ। ਤੇ ਇੱਥੋਂ ਅੱਜ ਜਿਵੇਂ ਅਸੀਂ ਸ਼ੁਰੂ ਕਰਨਾਗਾ ਸਰਚੂ ਤੋਂ, ਅਸੀਂ ਲੇਹ ਦਾ ਅੱਜ ਸਾਡਾ ਪਲਾਨ ਤੋਂ ਤਕਰੀਬਨ ਇੱਥੋਂ ਦੋ ਸੌ ਚਾਲੀ ਕਿਲੋਮੀਟਰ ਦੇ ਕਰੀਬ ਹੈ ਲੇਹ ਸਿਟੀ ਤੇ ਅੱਠ ਘੰਟਿਆਂ ਦਾ ਤਕਰੀਬਨ ਰਸਤਾ ਹੈਗਾ। ਜੇ ਬਿਲਕੁਲ ਠੀਕ ਚੱਲਦਾ ਰਿਹਾ ਤਾਂ ਅਸੀਂ ਅੱਜ ਸ਼ਾਮ ਨੂੰ ਅੱਠ ਵਜੇ ਤੱਕ ਲੇਹ ਪਹੁੰਚ ਜਾਵਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤਿੰਨ ਪਾਸ ਪੈਂਡਿੰਗ ਨੇ ਹੋਰ, ਦੋ ਅਸੀਂ ਕ੍ਰਾਸ ਕਰ ਲਏ ਸੀਗੇ ਤੇ ਦੇਖਦੇ ਹਾਂ ਆਪਾਂ ਉਹ ਵੀ ਅੱਗੇ ਪਾਸਿਸ ਦੇ ਉੱਪਰ ਕਿੰਨੀ ਕੁ ਹਾਈਟ ਦੇ ਉੱਪਰ ਬਰਫ਼ ਵਗੈਰਾ ਹੈ ਜਾਂ ਨਹੀਂ ਹੈ। ਬਾਕੀ ਤੁਸੀਂ ਇੱਥੋਂ ਦਾ ਨਜ਼ਾਰਾ ਦੇਖ ਹੀ ਸਕਦੇ ਹੋ। ਇਹ ਸਵੇਰ ਦਾ ਨਜ਼ਾਰਾ ਹੈਗਾ। ਇੱਥੇ ਰਾਤ ਨੂੰ ਟੈਂਪਰੇਚਰ ਮਾਈਨਸ ਚੱਲ ਜਾਂਦਾ ਹੈਗਾ ਜੂਨ ਦੇ ਮੰਥ ਦੇ ਵਿੱਚ ਵੀ।
ਦੋਸਤੋ, ਜਦੋਂ ਆਪਾਂ ਸਰਚੂ ਪਾਸ ਟੱਪ ਕੇ ਅੱਗੇ ਤੰਗਲੰਗਲਾ ਪਾਸ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇਸ ਤਰ੍ਹਾਂ ਦੇ ਹਿਮਾਲਯਨ ਮੈਂਗਰੂਵਸ ਬਣੇ ਹੁੰਦੇ ਆ। ਇਹ ਤੁਸੀਂ ਦੇਖ ਰਹੇ ਹੋ ਨਾ ਸਾਹਮਣੇ, ਉਹ ਜਿਹੜੇ ਮੈਂਗਰੂਵਸ ਨੇ, ਇਹ ਬਹੁਤ ਸਲੋ ਪ੍ਰੋਸੈਸ ਹੁੰਦਾ ਹੈ ਤੇ ਇਹਨਾਂ ਨੂੰ ਕਈ ਹਜ਼ਾਰਾਂ ਸਾਲ ਲੱਗ ਜਾਂਦੇ ਆ ਇੱਦਾਂ ਬਣਨ ਨੂੰ ਤੇ ਇਹ ਵੱਖਰੀਆਂ ਵੱਖਰੀਆਂ ਆਕ੍ਰਿਤੀਆਂ ਬਣ ਜਾਂਦੀਆਂ ਨੇ। ਇੱਦਾਂ ਹੀ ਜਦੋਂ ਅਸੀਂ ਲਗਭਗ ਉੱਧਰ ਜਾਂਦੇ ਹਾਂ, ਆਪਣੇ ਅਲੋਰਾ ਅਜੰਤਾ ਦੀਆਂ ਗੁਫਾਵਾਂ ਨੇ, ਉਹਨਾਂ ਦੇ ਵਿੱਚ ਵੀ ਇਹ ਦੇਖਣ ਨੂੰ ਮਿਲ ਜਾਂਦੇ ਆ, ਉਹ ਡਿਵੈਲਪ ਕੀਤੀਆਂ ਹੋਈਆਂ ਨੇ। ਪਰ ਇਹ ਦੇਖੋ, ਜਿਵੇਂ ਜਿਵੇਂ ਮਿੱਟੀ ਹੌਲੀ ਹੌਲੀ ਭੁਰਦੀ ਹੈ, ਨੀਚੇ ਆ ਜਾਂਦੇ ਆ, ਜਾਂ ਪਾਣੀ ਦੀ ਵਾਢ ਹੈ ਜਿਹੜੀ ਹੌਲੀ ਹੌਲੀ ਉਹਨੂੰ ਕੱਟਦੀ ਰਹਿੰਦੀ ਹੈ, ਤਾਂ ਇੱਕ ਇਹ ਵੱਖਰੇ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਇਹ ਦੇਖਣ ਨੂੰ ਮਿਲਦਾ ਹੈ, ਡਿਫਰੈਂਟ ਹੈ। ਤਾਂ ਮੈਂ ਕੱਲ੍ਹ ਵੀ ਕਿਹਾ ਸੀ ਕਿ ਹਰ ਪੱਚੀ ਤੀਹ ਕਿਲੋਮੀਟਰ ਤੋਂ ਬਾਅਦ ਪਹਾੜਾਂ ਦੇ ਰੰਗ ਤੇ ਉਹਨਾਂ ਦਾ ਆਕਾਰ ਆ ਜਿਹੜਾ ਉਹ ਬਦਲ ਜਾਂਦਾ ਹੈ।
ਸੱਜਣੋ, ਜਿਵੇਂ ਇਹ ਰਸਤਾ ਤੁਹਾਨੂੰ ਦਿਖ ਰਿਹਾ ਨਾ, ਬਹੁਤ ਹੀ ਸ਼ਾਨਦਾਰ ਰਸਤਾ ਗੈਟਾ ਲੂਪਸ। ਇਹ ਜ਼ਿਗਜ਼ੈਗ ਰੋਡ ਵੀ ਹੁੰਦਾ ਗਾ। ਇਹ ਤੁਹਾਨੂੰ ਪੰਜਾਹ ਕਿਲੋਮੀਟਰ ਪਹਿਲਾਂ ਪਾਂਗ ਤੋਂ ਆਉਂਦਾ ਗਾ ਰਸਤਾ ਇਹ ਤੇ ਤੁਸੀਂ ਇੱਥੋਂ ਦਾ ਖੂਬਸੂਰਤ ਨਜ਼ਾਰਾ ਦੇਖ ਸਕਦੇ ਹੋ। ਮਤਲਬ ਕਿ ਬਾ ਕਮਾਲ ਹੀ ਰੋਡ ਨੇ ਇੱਥੇ। ਹੁਣ ਅਸੀਂ ਬਿਲਕੁਲ ਮਤਲਬ ਇਸ ਤੋਂ ਬਾਅਦ ਹਾਈਟ ਦੇ ਉੱਪਰ ਚੱਲ ਜਾਣਾ, ਜਿਸ ਤਰ੍ਹਾਂ ਉਹ ਰੋਡ ਆ ਉੱਪਰ।
ਪਹਾੜ ਦੀ ਬੈਕ ਸਾਈਡ ਦੇ ਉੱਪਰ ਪਾਸ ਬਣਿਆ ਹੋਇਆ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਚੱਲ ਕੇ। ਜਿਹੜਾ ਇਹ ਹੈ ਨਾ ਪਿੱਛੇ ਬੋਤਲਾਂ ਹੀ ਬੋਤਲਾਂ ਸਿੱਟੀਆਂ, ਇੱਥੇ ਨਾ ਦੱਸਿਆ ਜਾਂਦਾ ਵੀ ਕੋਈ ਡਰਾਈਵਰ ਦੀ ਡੈਥ ਹੋ ਗਈ ਸੀ ਪਿਆਸ ਦੇ ਕਾਰਨ, ਤੇ ਸਾਨੂੰ ਬਹੁਤ ਟਾਈਮ ਇੱਥੇ ਰੁਕਣ ਨਹੀਂ ਦਿੱਤਾ ਗਿਆ। ਤੇ ਉਸ ਤੋਂ ਬਾਅਦ ਅਸੀਂ ਇਹਦੀ ਜਦੋਂ ਕਹਾਣੀ ਪਤਾ ਕਰੀ ਤਾਂ ਸਾਨੂੰ ਪ੍ਰੋਪਰ ਫੇਰ ਪਤਾ ਲੱਗਿਆ ਵੀ ਜਿਹੜਾ ਇੱਥੇ ਬੰਦਾ ਮਰਿਆ ਸੀ ਨਾ, ਉਹ ਕਿਤੇ ਲੇਹ ਆਇਆ ਸੀਗਾ ਇਸ ਸਪੋਟ ਦੇ ਉੱਪਰੋਂ, ਜਿਵੇਂ ਪਿੱਛੇ ਤੁਹਾਨੂੰ ਦੱਸ ਚੁੱਕਿਆ ਮੈਂ। ਤੇ ਉਸ ਤੋਂ ਬਾਅਦ ਅੰਦਰ ਬਾਈਕ ਵਾਲੇ ਵੀ ਖੜ੍ਹੇ ਨੇ ਪਿੱਛੇ, ਤੇ ਉਹ ਵੀ ਪਾਣੀ ਦੀ ਬੋਤਲਾਂ ਦੇ ਰਹੇ ਨੇ ਤੇ ਅਸੀਂ ਵੀ ਦੇ ਕੇ ਆਏ ਹਾਂ, ਤੇ ਸਾਹ ਬਹੁਤ ਚੜ੍ਹ ਜਾਂਦਾ ਗਾ। ਤੇ ਬਾਕੀ ਦੇਖੋ ਤੁਸੀਂ ਨਾ, ਹੁਣ ਇੱਥੇ ਕਹਿੰਦੇ ਵੀ ਉਹ ਬੰਦਾ, ਜਿਵੇਂ ਕਹਿੰਦੇ ਨੇ ਵੀ ਪਤਾ ਨਹੀਂ ਹੁਣ ਸੱਚ ਹੈ ਕਿ ਝੂਠ ਹੈ, ਕਿ ਵੀ ਉਹ ਬੰਦਾ ਇੱਥੇ ਅੱਜ ਵੀ ਰਹਿੰਦਾ ਗਾ ਤੇ ਉਹ ਪਾਣੀ ਦੀ ਡਿਮਾਂਡ ਕਰਦਾ ਗਾ। ਤੇ ਲੋਕ ਇੱਥੇ ਦੇਖੋ ਕਿਵੇਂ ਪਾਣੀ ਦੀਆਂ ਬੋਤਲਾਂ ਦਾ ਢੇਰ ਲਾ ਲਾ ਕੇ ਰੱਖ ਕੇ ਗਏ ਆ, ਪਰ ਆਪਾਂ ਤਾਂ ਇਹ ਚੀਜ਼ ਨੂੰ ਵਿਸ਼ਵਾਸ ਨਹੀਂ ਮੰਨਦੇ ਹੈਗੇ, ਬਾਕੀ ਜੋ ਲੋਕਾਂ ਦੀ ਮਾਨਤਾ ਹੈਗੀ।
ਨਕੀਲਾ ਪਾਸ ਤੋਂ ਬਾਅਦ ਨਾ ਇਹ ਛੋਟਾ ਜਿਹਾ ਇੱਕ ਟਾਊਨ ਆਉਂਦਾ ਗਾ, ਜਿੱਥੇ ਤੁਸੀਂ ਆਪਣਾ ਖਾਣ ਪੀਣ ਕਰ ਸਕਦੇ ਹੋ ਆ ਕੇ, ਕਿਉਂਕਿ ਬਹੁਤ ਜ਼ਿਆਦਾ ਟਫ ਡਰਾਈਵਿੰਗ ਹੈ ਇਹ ਸਾਰੇ ਰੂਟ ਦੀ। ਤੁਹਾਡਾ ਸਿਰ ਪੇਨ ਵੀ ਕਰ ਸਕਦਾ ਤੇ ਥਕਾਵਟ ਬਹੁਤ ਹੋ ਜਾਂਦੀ ਹੈ। ਇੱਥੇ ਆ ਕੇ ਤੁਸੀਂ ਆਪਣਾ ਲਿਕੁਇਡ ਸਮਾਨ ਖਾ ਲਓ, ਥੋੜ੍ਹਾ ਜਿਹਾ ਕੋਸਟਲੀ ਦਾ ਪੈਂਦਾ ਪਰ ਬੰਦਾ ਆਰਾਮ ਕਰ ਸਕਦਾ। ਇਸ ਤੋਂ ਬਾਅਦ ਸਿੱਧਾ ਪਾਂਗ ਮਿਲੂਗਾ ਤੀਹ ਕਿਲੋਮੀਟਰ ਬਾਅਦ। ਉੱਥੇ ਤੁਸੀਂ ਮੈਡੀਕਲ ਚੈੱਕਅਪ ਵੀ ਕਰਾ ਸਕਦੇ ਹੋ। ਜਿਵੇਂ ਸਾਡੇ ਦੋ ਬੰਦੇ ਅੱਜ ਕਾਫੀ ਬਿਮਾਰ ਹੋ ਗਏ, ਜਿਨ੍ਹਾਂ ਕਰਕੇ ਸਾਡਾ ਅੱਜ ਟੂਰ ਵੀ ਕਾਫੀ ਡਿਲੇ ਹੋ ਗਿਆ। ਤੇ ਬਾਕੀ ਅੱਗੇ ਤੁਹਾਨੂੰ ਪਾਂਗ ਦਿਖਾਉਂਦੇ ਆ ਜਾ ਕੇ।
ਇਹ ਲਾਚੁੰਗਲਾ ਟੌਪ ਹੈ, ਜਿਹੜਾ ਕਿ ਪਾ ਪਾਂਗ ਤੋਂ ਪਹਿਲਾਂ ਆਉਂਦਾ ਗਾ। ਇਹ ਇਹ ਹੈ ਟੋਟਲ ਸੋਲਾਂ ਹਜ਼ਾਰ ਛੇ ਸੌ ਸੋਲਾਂ ਫੁੱਟ ਦੀ ਹਾਈਟ ਤੇ। ਤੇ ਇਸ ਤੋਂ ਬਾਅਦ ਇੱਕੋ ਹੀ ਪਾਸ ਬਚਿਆ ਹੈਗਾ ਤਾਂ ਲੰਗ ਤੰਗਲਾਲਾ ਪਾਸ। ਤੁਸੀਂ ਉਹ ਬਰਫ਼ ਦੇ ਦੇਖ ਸਕਦੇ ਹੋ ਨਜ਼ਾਰੇ, ਤੇ ਬਹੁਤ ਹਾਈਟ ਦੇ ਉੱਪਰ ਸਾਂਸ ਨੂੰ ਪ੍ਰੋਬਲਮ, ਸਾਹ ਲੈਣ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਤਾਂ ਬਹੁਤਾ ਚਿਰ ਇੱਥੇ ਖੜਨ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਦੇਖ ਹੀ ਸਕਦੇ ਹੋ ਤੁਸੀਂ ਸੜਕਾਂ ਦਾ ਹਾਲ, ਪ੍ਰੋਪਰ ਹੁਣ ਸੜਕਾਂ ਬਣ ਰਹੀਆਂ ਨੇ ਇੱਥੇ। ਬਰਫ਼ ਹੈ, ਬਾਈਕ ਰਾਈਡਰ ਵੀ ਆ ਚੁੱਕੇ ਨੇ ਸਾਰੇ। ਇਹ ਰਸਤਾ ਬੇਸਿਕਲੀ ਪਾਂਗ ਨੂੰ ਜਾਂਦਾ ਗਾ। ਬਹੁਤ ਗੰਦਾ ਰੋਡ ਹੈ, ਬਹੁਤ ਆਫ ਡਰਾਈਵਿੰਗ ਹੈ, ਬਣ ਰਿਹਾ ਹਜੇ, ਬੀ ਆਰ ਓ ਬਣਾ ਰਿਹਾ ਇਹਨੂੰ। ਰਸਤਾ ਦਾ ਕੀ ਤੁਸੀਂ ਐ ਲਾ ਲਓ ਵੀ ਬਸ ਨਾਮ ਦਾ ਹੀ ਰਸਤਾ ਇਹ, ਸੜਕ ਦੀ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈਗਾ। ਘੱਟੋ ਘੱਟ ਪੰਜਾਹ ਕਿਲੋਮੀਟਰ ਇੰਨਾ ਜ਼ਿਆਦਾ ਮਤਲਬ ਕਿ ਰਸਤਾ ਖਰਾਬ ਹੈ ਨਾ, ਬੰਦਾ ਇੱਕ ਥਕਾਵਟ ਮਹਿਸੂਸ ਕਰਦਾ, ਉਸ ਤੋਂ ਬਾਅਦ ਬਿਮਾਰ ਹੋਣ ਦੇ ਵੀ ਚਾਂਸਸ ਬਹੁਤ ਹੁੰਦੇ ਨੇ। ਆਹ ਗੱਡੀ ਬਿਲਕੁਲ ਸਾਫ਼ ਆ ਰਹੀ ਹੈ, ਇਹਦਾ ਮਤਲਬ ਪਿੱਛੇ ਕੋਈ ਜ਼ਿਆਦਾ ਮਿੱਟੀ ਨਹੀਂ ਹੈਗੀ, ਇੱਥੇ ਹੀ ਹੈ ਜਿਹੜਾ ਹੈ। ਉਹ ਕਹਿੰਦੇ ਪਾਂਗ ਤੱਕ ਹੀ ਰੋਡ ਬਹੁਤ ਗੰਦਾ ਗਾ, ਉਸ ਤੋਂ ਬਾਅਦ ਬਹੁਤ ਚੰਗੇ ਚੰਗੇ ਵਿਊਜ਼ ਵਾਲੇ ਹਾਈਵੇਜ਼ ਨੇ। ਚਲੋ ਅੱਗੇ ਦੇਖਦੇ ਹਾਂ ਉਹ ਵੀ ਆਪਾਂ।
ਇਹ ਜਿਹੜਾ ਆਪਾਂ ਪੁਆਇੰਟ ਪਹੁੰਚ ਚੁੱਕੇ ਹਾਂ, ਇਹ ਹੈਗਾ ਗਾ ਪਾਂਗ ਇਲਾਕਾ, ਜਿਹੜਾ ਕਿ ਇਸ ਰੋਡ ਦਾ ਸਭ ਤੋਂ ਟਫ ਰੋਡ ਤੋਂ ਆਉਣ ਤੋਂ ਬਾਅਦ ਇੱਕ ਛੋਟਾ ਜਿਹਾ ਟਾਊਨ ਆਉਂਦਾ ਗਾ। ਅਤੇ ਇੱਥੇ ਤੁਹਾਨੂੰ ਸਾਹ ਲੈਣ ਦੇ ਵਿੱਚ ਕੀ ਹੈਡੇਕ ਕੀ ਬਹੁਤ ਜ਼ਿਆਦਾ ਆਪਣੇ ਉੱਚੇ ਲੈਵਲ ਦੇ ਸਤਰ 'ਤੇ ਪਹੁੰਚ ਜਾਂਦੀ ਹੈ। ਇੱਥੇ ਇੱਕ ਆਰਮੀ ਦਾ ਬੇਸ ਕੈਂਪ ਵੀ ਬਣਿਆ ਹੋਇਆ, ਜੇ ਕੋਈ ਤੁਹਾਨੂੰ ਮੈਡੀਸਨ ਦੀ ਲੋੜ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਜਿਹੜਾ ਪਿੱਛੇ ਰੋਡ ਦੇਖ ਰਹੇ ਹੋ ਨਾ ਤੁਸੀਂ, ਇਹ ਉਸ ਆਪਣਾ ਸਰਚੂ ਦੀ ਤਰਫ ਤੋਂ ਆਉਂਦਾ ਹੈਗਾ। ਅਤੇ ਇੱਥੇ ਕਾਫੀ ਯਾਤਰੀ ਰੁਕਦੇ ਨੇ, ਕਿਉਂਕਿ ਇਹ ਦੋ ਹੀ ਪੁਆਇੰਟ ਆਉਂਦੇ ਨੇ ਰਹਿਣ ਦੇ ਲਈ, ਇੱਕ ਸਰਚੂ ਪਾਸ ਅਤੇ ਇੱਕ ਆਹ ਪਾਂਗ ਦਾ ਇਲਾਕਾ ਜਿੱਥੇ ਆਪਾਂ ਹੁਣ ਪਹੁੰਚ ਚੁੱਕੇ ਹਾਂ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਜਿਸ ਤਰ੍ਹਾਂ ਆਪਣਾ ਸਫ਼ਰ ਬਾਈਕ 'ਤੇ, ਕਾਰ 'ਤੇ ਜਿਸ ਤਰ੍ਹਾਂ ਹੈਗਾ, ਉਹ ਇੱਥੇ ਰੁਕੇ ਹੋਏ ਨੇ ਖਾਣ ਪੀਣ ਦੇ ਲਈ। ਅਤੇ ਕਾਫੀ ਤਰ੍ਹਾਂ ਦਾ ਵੀ ਖਾਣ ਪੀਣ ਦਾ ਉਰੇ ਪ੍ਰਬੰਧ ਆ। ਖਾਣ ਦੇ ਲਈ ਤਾਂ ਉਹੀ ਬੇਸਿਕਲੀ ਚੀਜ਼ਾਂ ਜਿਹੜੀਆਂ ਇੱਥੋਂ ਦੀਆਂ ਮਸ਼ਹੂਰ ਨੇ, ਜਿਵੇਂ ਮੈਗੀ ਅਤੇ ਆਮਲੇਟ, ਬਰੈਡ, ਚਾਹ ਅਤੇ ਉਸ ਤੋਂ ਬਾਅਦ ਚਾਵਲ, ਹਲਕੀ ਫੁਲਕੀ ਰੋਟੀ ਮਿਲ ਜਾਂਦੀ ਹੈ, ਜੋ ਕਿ ਇੱਧਰਲੇ ਬਾਹਰ ਆਪਣਾ ਇਹ ਲੇਹ ਲਦਾਖ ਦੇ ਟੱਚ ਦੀ ਰੋਟੀ ਹੁੰਦੀ ਆ, ਮਤਲਬ ਟੇਸਟ ਸਬਜ਼ੀ ਦਾ ਵਗੈਰਾ ਉਹੋ ਜਿਹਾ ਹੀ ਮਿਲੂਗਾ ਤੁਹਾਨੂੰ। ਅਤੇ ਕਾਫੀ ਲੋਕ ਇੱਥੇ ਰੁਕਦੇ ਨੇ, ਦਸ ਪੰਦਰਾਂ ਮਿੰਟ ਬਾਈਕ 'ਤੇ ਆਪਣੀ ਰੁਕ ਕੇ ਜਾਂਦੇ ਨੇ ਇੱਥੇ। ਅਤੇ ਉਸ ਤੋਂ ਬਾਅਦ ਇੱਥੋਂ ਦਾ ਜਿਹੜਾ ਤੀ ਤੇਜ਼ ਪੂਰੀ ਧੁ ਧੁੱਪ ਇੱਥੇ ਤਿੱਖੀ ਪੈਂਦੀ ਆ ਅਤੇ ਕੋਈ ਵੀ ਦਰੱਖਤ ਨਹੀਂ ਹੈਗਾ ਇੱਥੇ। ਅਤੇ ਅਸੀਂ ਵੀ ਇੱਥੇ ਰੁਕੇ ਹਾਂ ਅਤੇ ਸਾਡੇ ਬੰਦੇ ਮੈਡੀਸਨ ਲੈਣ ਦੇ ਲਈ ਅੱਗੇ ਬੇਸ ਕੈਂਪ ਦੇ ਵਿੱਚ ਰੁਕੇ ਨੇ, ਜਿਹੜੇ ਦੋ ਬੰਦੇ ਰਾਤ ਬਿਮਾਰ ਹੋ ਗਏ ਸੀਗੇ ਆਕਸੀਜਨ ਲੈਵਲ ਲੋ ਹੋਣ ਕਾਰਨ। ਅਤੇ ਆਹ ਸਾਹਮਣੇ ਰੈਸਟੋਰੈਂਟਸ ਨੇ ਅਤੇ ਛੋਟੇ ਆਪਣੇ ਜਿੰਨਾ ਬੰਦਿਆਂ ਨੇ ਰੈਸਟ ਕਰਨੀ ਹੈ, ਲੇਟਣ ਦੇ ਲਈ, ਚਾਹ ਪੀਣ ਦੇ ਲਈ, ਬਾਹਰ ਬੈਠਣ ਦੇ ਲਈ ਪ੍ਰਬੰਧ ਹੈਗਾ ਇੱਥੇ। ਅਤੇ ਆਪਾਂ ਵੀ ਇੱਥੇ ਰੁਕਦੇ ਹਾਂ ਅਤੇ ਚਾਹ ਪਾਣੀ ਪੀਂਦੇ ਹਾਂ। ਇਸ ਤੋਂ ਬਾਅਦ ਇਹ ਅੱਗੇ ਚੱਲ ਕੇ ਦੇਖਦੇ ਹਾਂ ਅਤੇ ਇਹ ਜਿਹੜਾ ਰਸਤਾ ਗਾ ਉਹ ਅੱਗੇ ਥੋੜ੍ਹਾ ਇਸ ਤੋਂ ਬਾਅਦ ਸਹੀ ਹੋ ਜਾਊਗਾ, ਦੇਖਦੇ ਹਾਂ ਅੱਗੇ ਚੱਲ ਕੇ। ਜਿਵੇਂ ਕਿ ਇਹ ਅੰਦਰ ਇੱਕ ਰੈਸਟੋਰੈਂਟ ਹੈ, ਰੈਸਟੋਰੈਂਟ ਨਹੀਂ, ਤੁਸੀਂ ਇਹਨੂੰ ਇੱਕ ਢਾਬਾ ਟਾਈਪ ਕਹਿ ਸਕਦੇ ਹੋ। ਇਹ ਅੰਦਰੋਂ ਇੱਦਾਂ ਬਣੇ ਹੁੰਦੇ ਆ। ਅਤੇ ਇੱਥੇ ਕੋਈ ਪਰਮਾਨੈਂਟ ਸਿਸਟਮ ਨਹੀਂ ਬਣਿਆ ਹੁੰਦਾ, ਕਿਉਂਕਿ ਇੱਥੇ ਬਹੁਤ ਸਨੋ ਹੋ ਜਾਂਦੀ ਹੈ ਅਕਤੂਬਰ ਤੋਂ ਲੈ ਕੇ ਦਸੰਬਰ, ਜਨਵਰੀ, ਫਰਵਰੀ ਤੱਕ ਹੀ। ਤਕਰੀਬਨ ਮਈ ਤੋਂ ਬਾਅਦ ਹੀ ਇੱਥੇ ਲੋਕ ਆਉਣਾ ਸ਼ੁਰੂ ਕਰਦੇ ਨੇ। ਤੇ ਅਸੀਂ ਵੀ ਚਾਹ ਮੰਗਾਈ ਆ ਹੁਣ ਅਤੇ ਲੰਚ ਦੇਖਦੇ ਹਾਂ ਅਸੀਂ ਸ਼ਾਇਦ ਅੱਗੇ ਕਰੀਏ, ਕਿਉਂਕਿ ਇਸ ਇਸ ਅਲਟੀਟਿਊਡ 'ਤੇ ਆ ਕੇ ਤੁਹਾਨੂੰ ਭੁੱਖ ਲੱਗਣੋਂ ਬਹੁਤ ਘੱਟ ਜਾਂਦੀ ਆ। ਕਾਰਨ ਉਹਦਾ ਇਹੀ ਹੈ ਵੀ ਹਾਈ ਅਲਟੀਟਿਊਡ 'ਤੇ ਆ ਕੇ ਤੁਸੀਂ ਜਿੰਨਾ ਤਰਲ ਪਦਾਰਥ ਪੀ ਸਕਦੇ ਹੋ ਉਹ ਪੀਓ ਅਤੇ ਹਰ ਚੀਜ਼ ਤੋਂ ਤੁਹਾਡੇ ਸਿਰ ਨੂੰ ਜ਼ਰੂਰ ਢੱਕ ਕੇ ਰੱਖੋ। ਸਿਰ ਤੋਂ ਬਿਨਾਂ ਜੇ ਤੁਹਾਡਾ ਸਿਰ ਦੇ ਵਿੱਚ ਹਵਾ ਲੰਘ ਗਈ ਤਾਂ ਤੁਸੀਂ ਬਹੁਤ ਤਕਲੀਫ ਮਹਿਸੂਸ ਕਰੋਗੇ।
ਇਹ ਨੰਗਲਾ ਪਾਸ ਆ ਗਿਆ ਜੀ। ਇੱਥੋਂ ਦਾ ਵਿਊ ਹੈ। ਇਹ ਪੰਜਵਾਂ ਪਾਸ ਹੈ ਇਸ ਹਾਈਐਸਟ ਰੋਡ ਦਾ। ਤੇ ਦੇਖੋ ਤੁਸੀਂ, ਇਹ ਮੱਠ ਜਿਹੇ ਬਣੇ ਹੋਏ ਨੇ ਇੱਥੇ ਉਹਨਾਂ ਦੇ, ਬਾਹਰੋਂ ਲੋਕ ਵੀ ਦੇਖਣ ਆਏ ਹੋਏ। ਤੰਗਲੰਗਲਾ ਪਾਸ ਸਤਾਰਾਂ ਹਜ਼ਾਰ ਚਾਰ ਸੌ ਬਿਆਸੀ ਫੁੱਟ ਦੀ ਉਚਾਈ ਤੇ ਹੈ ਇਹ। ਇਹ ਇੱਥੇ ਇਹਨਾਂ ਨੇ ਕੋਈ ਆਪਦੀ ਮਾਨਤਾ ਹੈ ਧਰਮ ਵਾਲੇ ਬਾਬੇ ਦੀ ਬਣਾ ਰੱਖੀ ਆ। ਇਸ ਤੋਂ ਬਾਅਦ ਹੁਣ ਸਿੱਧਾ ਉਪਸੀ, ਉਪਸੀ ਤੋਂ ਬਾਅਦ ਲੇਹ ਆ ਜਾਣਾ। ਇਹ ਮੱਠ ਹੈ। ਆਂਟੀ ਅੱਜ ਫਰਾਈਡ ਰਾਈਸ ਬਣਾ ਕੇ ਖਵਾ ਰਿਹਾ ਸਾਨੂੰ। ਆਂਟੀ, ਬੜਾ ਫਾਸਟ ਬਣਾਤਾ ਤੁਸੀਂ ਨਾ ਖਾਣਾ, मतलब जल्दी बना दिया आपने खाना। ये कितने बंदे के लिए है? दो बंदे खा लेंगे इसको आराम से? एक बंदे का है?
दो बंदा।
दो बंदे का है। तो ये सारा सामान आप लेह से लेकर आते हो, हैं? आप अकेले करते हो यहाँ पे काम?
हाँ?
अकेले करते हो यहाँ पे?
नहीं नहीं, ऐसे।
ਅੱਛਾ ਭਾਈ, ਫਰਾਈਡ ਰਾਈਸ ਖਾ ਰਹੇ ਹਾਂ ਅਸੀਂ ਇੱਥੇ ਤੇ ਆ ਵਿਊ ਆ ਸਾਹਮਣੇ ਦਾ, ਭਾਰਤ ਦਾ ਝੰਡਾ। ਬਹੁਤ ਹਵਾ ਚੱਲ ਰਹੀ ਹੈ ਤੇਜ਼।
ਜਿਵੇਂ ਕਿ ਦੋਸਤੋ ਇੱਥੇ ਰਾਤ ਨੂੰ ਨਾ ਸਵੇਰ ਤੱਕ ਵੀ ਮੰਨ ਲਓ ਮਾਰਕੀਟ ਲੱਗਦੀ ਹੈ ਬਾਜ਼ਾਰ ਦੇ ਵਿੱਚ ਇੱਦਾਂ ਮਾਲ ਰੋਡ ਦੇ ਉੱਪਰ, ਜੋ ਤੁਸੀਂ ਆ ਕੇ ਦੇਖ ਸਕਦੇ ਹੋ ਇੱਥੇ ਵੀ। ਦੇਖੋ ਕਿੰਨੀ ਰੌਣਕ ਹੈ ਇੱਥੇ ਰਾਤ ਨੂੰ ਵੀ।
ਡਿਨਰ ਵਗੈਰਾ ਕਰਨ ਦਾ ਕੋਈ ਵਧੀਆ ਸ਼ੌਕੀਨ ਆ, ਉਹ ਵੀ ਇੱਥੇ ਕਰ ਸਕਦਾ ਗਾ। ਲੇਹ ਦੇ ਵਿੱਚ ਚੋਇਸ, ਜੇ ਤੁਸੀਂ ਰੋਟੀ ਖਾਣੀ ਆ ਘਰ ਵਰਗੀ, ਤਾਂ ਤੁਸੀਂ ਪੰਜਾਬੀ ਰਸੋਈ ਹੈ। ਆਹ ਐਡਰੈਸ ਲਿਖਿਆ ਹੋਇਆ ਦੇਖੋ ਇਹਦਾ, ਮੇਨ ਬਾਜ਼ਾਰ ਰੋਡ ਕੰਪਲੈਕਸ, ਉਹ opposite Government Girl High Secondary School, Leh Ladakh. ਤਾਂ ਤੁਸੀਂ ਇੱਥੇ ਆ ਕੇ ਰੋਟੀ ਖਾ ਸਕਦੇ ਹੋ, ਪੈਕ ਵੀ ਹੋ ਜਾਂਦੀ ਹੈ, ਖਾ ਵੀ ਸਕਦੇ ਹੋ। ਤੇ
ਜਿਹਦੇ 'ਚ ਮਰਜ਼ੀ ਲੈ ਲਓ, ਥਾਲੀ 'ਚ ਲੈ ਲਓ, ਉਸ ਤਰ੍ਹਾਂ ਲੈ ਲਓ, ਕੋਈ ਦਿੱਕਤ ਨਹੀਂ। ਇਹ ਖਤਮ।
ਇਸ ਤਰ੍ਹਾਂ ਇਹਨਾਂ ਦਾ ਮੈਨੂ ਲੱਗਿਆ ਹੁੰਦਾ ਤੇ ਇਹ ਤਕਰੀਬਨ ਰਾਤ ਦੇ ਸਾਢੇ ਕੁ ਦਸ ਵਜੇ ਤੱਕ ਓਪਨ ਰਹਿੰਦੀ ਆ। ਟੇਸਟ ਇਹਨਾਂ ਦਾ ਅੱਛਾ।
ਉਹ ਮੈਨੂੰ ਕੜੀ ਪਕੌੜਾ ਆਪਣਾ ਤਾਂ ਨਹੀਂ ਹੈ।